ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਦੇ ਵਿੱਚ ਸਾਡਾ ਟੌਪਿਕ ਹੈ ਭਾਸ਼ਾ ਜਾਂ ਬੋਲੀ। ਜਿਸ ਤਰ੍ਹਾਂ ਮੈਂ ਪੰਜਾਬੀ ਦੇ ਬਹੁਤ ਸਾਰੇ ਟੌਪਿਕਸ ਪਹਿਲਾਂ ਵੀ ਤੁਹਾਨੂੰ ਕਰਵਾ ਚੁੱਕਿਆ, ਅੱਜ ਦੇ ਟੌਪਿਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਹਾਈਲਾਈਟਡ ਟੌਪਿਕ ਆਪਣਾ ਹੈਗਾ ਭਾਸ਼ਾ ਜਾਂ ਬੋਲੀ। ਕਿਸ ਨੂੰ ਕਹਿੰਦੇ ਆ, ਉਹਦੀ ਪਰਿਭਾਸ਼ਾ, ਉਹਦੇ ਕਿੰਨੀਆਂ ਪ੍ਰਕਾਰ ਹੁੰਦੀਆਂ ਨੇ, ਲਿਪੀ ਕੀ ਹੁੰਦੀ ਆ, ਵਰਣਮਾਲਾ ਕੀ ਹੁੰਦੀ ਆ, ਅੱਗੇ ਉਹਦੇ ਸਾਰੇ ਟੌਪਿਕਸ ਬਾਰੇ ਡਿਸਕਸ ਕਰਾਂਗੇ। ਤਾਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸ਼ੁਰੂ ਕਰਦੇ ਹਾਂ ਜੀ ਦੀ ਵੀਡੀਓ ਬਿਨਾਂ ਕਿਸੇ ਦੇਰ ਤੋਂ। ਭਾਸ਼ਾ ਜਾਂ ਬੋਲੀ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰਾਂ ਜਾਂ ਮਨੋਭਾਵਾਂ ਨੂੰ ਦੂਸਰੇ ਮਨੁੱਖਾਂ ਨਾਲ ਸਾਂਝਾ ਕਰਦਾ ਹੈ। ਸਾਨੂੰ ਕਿੱਦਾਂ ਪਤਾ ਲੱਗਦਾ ਕਿ ਉਹ ਕਿਹੜੀ ਭਾਸ਼ਾ ਬੋਲ ਰਿਹਾ? ਉਹ ਆਪਣੇ ਮਨ ਦੇ ਵਿਚਾਰ, ਆਪਣੇ ਗਮ, ਆਪਣੇ ਮਨੋਭਾਵ, ਆਪਣੀਆਂ ਖੁਸ਼ੀਆਂ ਦੂਜੇ ਬੰਦੇ ਨਾਲ ਸਾਂਝੀਆਂ ਕਰਦਾ, ਤਾਂ ਉਸ ਨੂੰ ਕੀ ਕਹਿੰਦੇ ਨੇ? ਭਾਸ਼ਾ। ਹੁਣ ਇਹਦੀ ਪਰਿਭਾਸ਼ਾ ਵਾ, ਤੁਸੀਂ ਕਈ ਪੇਪਰ ਦੇ ਰਹੇ ਹੋ ਤਾਂ ਤੁਸੀਂ ਸਭ ਤੋਂ ਪਹਿਲਾਂ ਉਹਦੀ ਪਰਿਭਾਸ਼ਾ ਲਿਖੋਗੇ, ਠੀਕ ਹੈ? ਪਰਿਭਾਸ਼ਾ ਕੀ ਲਿਖੋਗੇ? ਭਾਸ਼ਾ ਜਾਂ ਬੋਲੀ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰਾਂ ਜਾਂ ਮਨੋਭਾਵਾਂ ਨੂੰ ਦੂਸਰੇ ਮਨੁੱਖਾਂ ਦੇ ਨਾਲ ਸਾਂਝਾ ਕਰਦਾ ਹੈ। ਮਨੁੱਖ ਮੁੱਢ ਤੋਂ ਹੀ ਆਪਣੇ ਵਿਚਾਰ ਦੂਜਿਆਂ ਨਾਲ ਸਾਂਝੇ ਕਰਦਾ ਰਿਹਾ ਹੈ, ਭਾਵੇਂ ਇਹ ਵਿਚਾਰਾਂ ਨੂੰ ਪ੍ਰਗਟ ਕਰਨ ਦੇ ਸਾਧਨ ਵੱਖਰੇ ਵੱਖਰੇ ਹਨ, ਜਿਵੇਂ ਕਿ ਇਸ਼ਾਰਿਆਂ ਦੇ ਨਾਲ, ਤਸਵੀਰਾਂ ਵਾਹ ਕੇ। ਪਹਿਲਾਂ ਤਾਂ ਇੱਦਾਂ ਹੀ ਹੁੰਦਾ ਸੀ। ਭਾਸ਼ਾ ਕਿੱਥੋਂ ਆਈ ਆ? ਭਾਸ਼ਾ ਬਾਅਦ ਵਿੱਚ ਆਈ ਆ। ਪਹਿਲਾਂ ਲੋਕ ਇਸ਼ਾਰਿਆਂ ਨਾਲ ਸਮਝਾਉਂਦਾ ਸੀ, ਤਸਵੀਰਾਂ ਬਣਾ ਕੇ ਸਮਝਾਉਂਦਾ ਸੀ। ਇਹ ਜਿਹੜਾ ਵਾ ਇੱਕ ਤਰ੍ਹਾਂ ਦਾ ਪ੍ਰਗਟ ਕਰਨ ਦਾ ਤਰੀਕਾ। ਤਾਂ ਭਾਸ਼ਾ ਦਾ ਅਜੋਕਾ ਰੂਪ ਹੌਲੀ ਹੌਲੀ ਹੋਂਦ ਵਿੱਚ ਆਇਆ। ਮੂਲ ਰੂਪ ਵਿੱਚ ਭਾਸ਼ਾ ਮੌਖਿਕ ਰਹੀ, ਬੋਲੀ ਸ਼ਬਦ ਵੀ ਬੋਲ ਤੋਂ ਹੀ ਬਣਿਆ। ਲਿਪੀ ਦੇ ਵਿਕਸਿਤ ਹੋਣ ਕਾਰਨ ਭਾਸ਼ਾ ਬੋਲਣ ਦੇ ਨਾਲ ਨਾਲ ਲਿਪੀ ਵੀ ਜਾਣ ਲੱਗੀ, ਲਿਪੀ ਵੀ ਲਿਖੀ ਜਾਣ ਲੱਗੀ ਸੀਗੀ। ਲਿਪੀ ਬਾਅਦ 'ਚ ਲਿਖੀ ਜਾਣ ਲੱਗੀ ਹੈ। ਲਿਪੀ ਮਤਲਬ ਭਾਸ਼ਾ। ਤਾਂ ਭਾਸ਼ਾ ਦੋ ਪ੍ਰਕਾਰ ਦੀ ਹੁੰਦੀ ਹੈ, ਆਮ ਚਾਲ, ਬੋਲ ਚਾਲ, ਜਿਹੜੀ ਅਸੀਂ ਕਹਿੰਦੇ ਹਾਂ ਆਮ ਬੋਲ ਚਾਲ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਗੱਲ ਕਰਨ ਦੀ ਭਾਸ਼ਾ ਹੋਰ ਹੈ, ਲਿਖਣ ਦੀ ਭਾਸ਼ਾ ਹੋਰ ਹੈ। ਲਿਖਣ ਵਾਲੀ ਭਾਸ਼ਾ ਨੂੰ ਕੀ ਕਹਿੰਦੇ ਨੇ? ਸਾਹਿਤਕ ਜਾਂ ਟਕਸਾਲੀ ਭਾਸ਼ਾ, ਠੀਕ ਹੈ। ਜਿਹੜੀ ਬੋਲੀ ਜਾਂ ਭਾਸ਼ਾ ਦੀ ਵਰਤੋਂ ਰੋਜ਼ਾਨਾ ਜ਼ਿੰਦਗੀ ਵਿੱਚ ਆਮ ਗੱਲ ਕਰਨ ਸਮੇਂ ਕੀਤੀ ਜਾਂਦੀ ਹੈ ਜਾਂ ਆਮ ਆਮ ਗੱਲਬਾਤ ਕਰਦੇ ਹਾਂ, ਉਸ ਨੂੰ ਆਮ ਬੋਲਚਾਲ ਦੀ ਭਾਸ਼ਾ ਕਹਿੰਦੇ ਹਨ। ਇਸ ਵਿੱਚ ਅਸੀਂ ਬੋਲਣ ਸਮੇਂ ਵਾਕ ਦੇ ਕਈ ਸ਼ਬਦ ਅਧੂਰੇ ਛੱਡ ਦਿੰਦੇ ਹਾਂ। ਜਿਵੇਂ ਅਸੀਂ ਬਹੁਤ ਕੁਝ ਬੋਲਦੇ ਹਾਂ, ਹੈ ਨਾ, ਸਾਨੂੰ ਲੱਭਦੇ ਆ, ਸਾਨੂੰ ਲੱਭਦੇ ਆ, ਅਸੀਂ ਇੱਦਾਂ ਬੋਲ ਰਹੇ ਹਾਂ, ਹੈ ਨਾ, ਸਾਨੂੰ ਇੱਦਾਂ ਦੇ ਸ਼ਬਦ ਬੋਲ ਰਹੇ ਹਾਂ ਜਿਹੜੇ ਕਿ ਅਧੂਰੇ ਨੇ। ਆਮ ਕਰਕੇ ਇਸ ਨੂੰ ਕੀ ਕਿਹਾ ਜਾਂਦਾ ਵਾ? ਇਹਨੂੰ ਕਿਹਾ ਜਾਂਦਾ ਵਾ ਆਮ ਬੋਲਚਾਲ ਦੀ ਭਾਸ਼ਾ, ਠੀਕ ਹੈ। ਖੇਤਰੀ ਦੇ ਵੱਖ-ਵੱਖ ਭਾਗਾਂ ਵਿੱਚ ਕੁਝ ਅੰਤਰ ਵਾਲੀ ਹੁੰਦੀ ਹੈ, ਮਤਲਬ ਮਾਲਵੇ ਵਿੱਚ ਕੁਝ ਹੋਰ ਬੋਲੀ ਜਾਂਦੀ ਹੈ, ਮਾਝੇ ਵਿੱਚ ਕੁਝ ਹੋਰ ਬੋਲੀ ਹੈਗੀ। ਪੰਜਾਬੀ ਹੈ, ਲੇਕਿਨ ਉਹ 'ਚ ਕੀ ਹੈ? ਖੇਤਰ ਦਾ ਫਰਕ ਆ।
ਜਿਹੜੀ ਬੋਲੀ ਜਾਂ ਭਾਸ਼ਾ ਦੀ ਵਰਤੋਂ ਲਿਖਣ ਸਮੇਂ ਕੀਤੀ ਜਾਂਦੀ ਹੈ, ਉਸ ਨੂੰ ਲਿਖਤੀ ਜਾਂ ਟਕਸਾਲੀ ਜਾਂ ਫਿਰ ਸਾਹਿਤਕ ਭਾਸ਼ਾ ਕਿਹਾ ਜਾਂਦਾ। ਮੰਨ ਲਓ ਬੁੱਕ ਆ, ਬੁੱਕ ਅਸੀਂ ਪੜ੍ਹ ਰਹੇ ਹਾਂ, ਉਹਦੀ ਭਾਸ਼ਾ ਜਿਹੜੀ ਹੈ ਉਹ ਜਮਾਂ ਹੀ ਅਲੱਗ ਹੋਏਗੀ ਬੋਲਣ ਨਾਲੋਂ, ਕਿਉਂਕਿ ਉਹ ਕੀ ਹੈ, ਉਹ ਸਾਹਿਤਕ ਭਾਸ਼ਾ ਲਿਖੀ ਗਈ ਹੈ। ਇਹੀ ਵਿਆਕਰਨ ਦੇ ਨਿਯਮਾਂ ਅਨੁਸਾਰ ਜਾਂ ਨਿਯਮਾਂ ਵਿੱਚ ਬੱਝੀ ਹੁੰਦੀ ਹੈ। ਜਿਹੜੇ ਕਿ ਵਿਆਕਰਨ ਦੇ ਨਿਯਮ ਨੇ, ਕੰਨਾ, ਟਿੱਪੀ, ਬਿੰਦੀ, ਆਦਿਕ ਸਵਰ, ਨਾਸਿਕ ਸਵਰ, ਉਹ ਸਾਰਿਆਂ ਦੇ ਜਿਹੜੇ ਬੰਧਨ ਨੇ ਉਹਦੇ ਵਿੱਚ ਬੱਧੀ ਹੁੰਦੀ ਹੈ। ਉਹ ਕਿਹੜੀ ਭਾਸ਼ਾ ਹੁੰਦੀ ਹੈ? ਉਹ ਹੁੰਦੀ ਹੈ ਸਾਹਿਤਕ, ਟਕਸਾਲੀ ਜਾਂ ਫਿਰ ਲਿਖਤੀ ਭਾਸ਼ਾ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਲਿਪੀ ਦੀ, ਕਿ ਲਿਪੀ ਕੀ ਹੁੰਦੀ ਹੈ। ਭਾਸ਼ਾ ਜਾਂ ਬੋਲੀ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਜਿਹੜੇ ਅੱਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਲਿਪੀ ਕਹਿੰਦੇ ਨੇ। ਪੰਜਾਬੀ ਦੀ ਕਿਹੜੀ ਲਿਪੀ ਹੈ? ਗੁਰਮੁਖੀ ਆ। ਹਿੰਦੀ ਦੀ ਕਿਹੜੀ ਹੈ? ਦੇਵਨਾਗਰੀ। ਰੋਮਨ ਕਿਹਦੀ ਹੈ? ਇੰਗਲਿਸ਼ ਦੀ। ਤਾਂ ਲਿਪੀ ਜਿਹੜੇ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਦੇ ਜਿਹੜੇ ਅੱਖਰ ਵਰਤੇ ਜਾਂਦੇ, ਜਿਹੜੇ ਚਿੰਨ੍ਹ ਵਰਤੇ ਜਾਂਦੇ ਆ, ਉਸ ਨੂੰ ਜਾਂ ਉਹਨਾਂ ਦੇ ਸਮੂਹ ਨੂੰ ਕੀ ਕਹਿੰਦੇ ਆ? ਲਿਪੀ। ਪਰ ਪ੍ਰਮਾਣਿਕ ਭਾਸ਼ਾ ਦੀ ਆਪਣੀ ਲਿਪੀ ਹੁੰਦੀ ਹੈ, ਉਸੇ ਲਿਪੀ ਵਿੱਚ ਹੀ ਭਾਸ਼ਾ ਨੂੰ ਸਫਲਤਾ ਨਾਲ ਲਿਖਿਆ ਜਾਂਦਾ ਹੈ। ਹਰ ਇੱਕ ਦੀ ਪ੍ਰਮਾਣਿਕ ਲਿਪੀ ਹੁੰਦੀ ਹੈ। ਇਹ ਨਹੀਂ ਕਿ ਪੰਜਾਬੀ ਦੀ ਲਿਪੀ ਨੂੰ ਅਸੀਂ, ਗੁਰਮੁਖੀ ਲਿਪੀ ਨੂੰ ਅਸੀਂ ਹਿੰਦੀ ਵਿੱਚ ਵਰਤ ਲਈਏ, ਨਹੀਂ ਵਰਤ ਸਕਦੇ। ਵਰਤਿਆ ਜਾਊ, ਲੇਕਿਨ ਉਹ ਪ੍ਰਮਾਣਿਕ ਭਾਸ਼ਾ ਨਹੀਂ ਮੰਨੀ ਜਾਊਗੀ। ਠੀਕ ਹੈ, ਮੈਂ ਬਾਕੀ ਪੂਰੇ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਹਾਨੂੰ ਹੁਣ ਤੱਕ ਸਮਝ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਕਲਾਸ, ਮੈਨੂੰ ਕਮੈਂਟ ਕਰਕੇ ਦੱਸਿਓ ਤੇ ਲਾਈਕ ਜ਼ਰੂਰ ਕਰ ਦਿਓ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਇਆ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਇਹੀ ਭਾਸ਼ਾ ਢੁਕਵੀਂ ਲਿਪੀ ਹੈ। ਹਿੰਦੀ ਦੀ ਦੇਵਨਾਗਰੀ, ਅੰਗਰੇਜ਼ੀ ਦੀ ਰੋਮਨ, ਜਿਹੜਾ ਮੈਂ ਤੁਹਾਨੂੰ ਪਹਿਲੇ ਐਕਸਪਲੇਨ ਕਰ ਚੁੱਕਿਆ। ਅੱਗੇ ਆ ਗਿਆ ਵਰਣਮਾਲਾ। ਗੁਰਮੁਖੀ ਅੱਖਰ ਜਦੋਂ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਣ, ਉਸ ਨੂੰ ਗੁਰਮੁਖੀ ਵਰਣਮਾਲਾ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਦੇ ਪਹਿਲਾਂ 35 ਅੱਖਰ ਸਨ, ਇਸੇ ਕਰਕੇ ਇਸ ਨੂੰ 35 ਅੱਖਰੀ ਕਿਹਾ ਜਾਂਦਾ ਸੀ। ਅਰਬੀ ਫਾਰਸੀ ਧੁਨੀਆਂ ਨੂੰ ਅੰਕਿਤ ਕਰਨ ਲਈ 5 ਅੱਖਰ ਸੱਸਾ, ਖੱਖਾ, ਗੱਗਾ, ਜੱਜਾ, ਫੱਫਾ ਦੇ ਪੈਰਾਂ ਵਿੱਚ ਬਿੰਦੀ ਲਗਾ ਲਈ ਗਈ, ਜਿੱਦਾਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ। ਇਹ ਜਿਹੜੇ ਨੇ ਅੱਖਰ ਨਵੇਂ ਬਣਾ ਲਏ ਗਏ। ਇਸ ਪ੍ਰਕਾਰ ਗੁਰਮੁਖੀ ਲਿਪੀ ਦੇ ਵਿੱਚ ਜਾਂ ਗੁਰਮੁਖੀ ਵਰਣਮਾਲਾ ਵਿੱਚ ਅੱਖਰਾਂ ਦੀ ਗਿਣਤੀ 40 ਹੋ ਗਈ। ਉਸ ਤੋਂ ਬਾਅਦ ਪੰਜਾਬੀ ਵਿਭਾਗ ਪਟਿਆਲਾ ਵੱਲੋਂ ਇੱਕ ਵਾਰ ਹੋਰ ਧੁਨੀ ਦੀ ਪਛਾਣ ਕੀਤੀ ਗਈ, ਲੱਲਾ, ਇਹਦੇ ਪੈਰ ਵਿੱਚ ਵੀ ਬਿੰਦੀ ਲਗਾ ਲਈ ਗਈ। ਤਾਂ ਹੁਣ ਕੀ ਬਣ ਗਿਆ? ਲੱਲੇ ਪੈਰ ਬਿੰਦੀ। ਠੀਕ ਹੈ, ਹੁਣ ਅਸੀਂ ਪੜਾਂਗੇ ਸਾਡਾ ਊੜਾ ਐੜਾ। ਮੁੱਖ ਵਰਗ ਹੁੰਦਾ ਊੜਾ ਏੜਾ ਈੜੀ ਸੱਸਾ ਹਾਹਾ। ਕੱਕਾ ਵਰਗ ਹੁੰਦਾ ਜਿਹਨੂੰ ਅਸੀਂ ਕਵਰਗ ਕਹਿੰਦੇ ਆ, ਕੱਕਾ ਖੱਖਾ ਗੱਗਾ ਘੱਗਾ ਨਈਆਂ, ਜਿਹਨੂੰ ਅਸੀਂ ਗੰਗਾ ਕਹਿੰਦੇ ਆ, ਠੀਕ ਹੈ। ਚੱਚੇ ਵਾਲੀ ਲਾਈਨ ਚੱਚਾ ਛੱਛਾ ਜੱਜਾ ਝੱਜਾ ਨਈਆਂ, ਟੈਂਕਾ ਠੱਠਾ ਡੱਡਾ ਢੱਡਾ ਨਾਣਾ, ਤੱਤਾ ਥੱਥਾ ਦੱਦਾ ਧੱਦਾ ਨੰਨਾ, ਪੱਪਾ ਫੱਫਾ ਬੱਬਾ ਭੱਬਾ ਮੰਮਾ, ਯਈਆ ਰਾਰਾ ਲੱਲਾ ਵਾਵਾ ਡਾੜਾ, ਸੱਸੇ ਪੈਰ ਬਿੰਦੀ। ਇਹ ਨਵੀਨ ਆ। ਅੰਤਿਮ ਜਿਹੜਾ ਯਈਏ ਵਾਲੀ ਲਾਈਨ ਉਹਨੂੰ ਅੰਤਿਮ ਵਰਗ ਕਹਿੰਦੇ ਨੇ। ਨਵੀਨ ਵਰਗ ਜਿਹੜਾ ਹੁੰਦਾ ਵਾ ਉਹ ਹੁੰਦਾ ਵਾ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜਿਹਨੂੰ ਅਸੀਂ ਬੋਲਦੇ ਹਾਂ ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ, ਉਸ ਤੋਂ ਬਾਅਦ ਜੱਜੇ ਪੈਰ ਬਿੰਦੀ, ਫੱਫਾ। ਤੇ ਇੱਕ ਨਵੀਂ ਜਿਹੜੀ ਪੰਜਾਬੀ ਵਿਭਾਗ ਕੱਲ੍ਹ ਕਿ ਕੁਐਸਚਨ ਪੁੱਛ ਲਏ ਕਿ ਨਵਾਂ ਅੱਖਰ ਲੱਲੇ ਪੈਰ ਬਿੰਦੀ ਕਿਸ ਨੇ ਕੱਢਿਆ ਸੀ, ਤਾਂ ਪੰਜਾਬੀ ਵਿਭਾਗ ਪਟਿਆਲਾ ਨੇ, ਠੀਕ ਹੈ, ਲੱਲੇ ਪੈਰ ਬਿੰਦੀ।